ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਅੰਮ੍ਰਿਤ ਵੇਲੇ ਦੀ ਮਹਿਮਾ ਦੇ ਬਾਰੇ ਦੱਸਦੇ ਪਏ, ਅੰਮ੍ਰਿਤ ਵੇਲੇ ਦੀ ਫਜ਼ੀਲਤ ਦੇ ਬਾਰੇ ਦੱਸਦੇ ਪਏ ਹੈ। ਨਾਲ ਹੀ ਨਾਲ ਉਹ ਦੱਸਦੇ ਪਏ ਕਿ ਉਹ ਮਨੁੱਖ ਜਾਂ ਇਨਸਾਨ ਜਿਹੜਾ ਅੰਮ੍ਰਿਤ ਵੇਲੇ ਨਹੀਂ ਉੱਠਦਾ, ਉਹਨੂੰ ਕੀ ਨੁਕਸਾਨ ਹੁੰਦਾ ਵੈ, ਕਿਉਂਕਿ ਅੰਮ੍ਰਿਤ ਵੇਲਾ ਬਹੁਤ ਹੀ ਕੀਮਤੀ ਵੇਲਾ ਵੈ। ਅੰਮ੍ਰਿਤ ਵੇਲੇ ਦੇ ਬਾਰੇ ਹਰ ਧਰਮ ਦੇ ਵਿੱਚ ਇਹ ਆਖਿਆ ਗਿਆ ਹੈ ਕਿ ਉਹ ਵੇਲਾ ਬਹੁਤ ਹੀ ਕੀਮਤੀ ਤੇ ਬਹੁਤ ਹੀ ਅਹਿਮੀਅਤ ਦਾ ਹਾਮਲ ਵੇਲਾ ਵੈ, ਤੇ ਇਸ ਕਰਕੇ ਹਰ ਧਰਮ ਦੇ ਵਿੱਚ ਹੀ ਜਿਹੜੇ ਮਨੁੱਖ ਜਾਂ ਇਨਸਾਨ ਹੈ ਨਾ, ਉਹ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਆਪਣੇ ਰੱਬ ਨੂੰ ਯਾਦ ਕਰਦੇ ਹੈ, ਰੱਬ ਦੀ ਇਬਾਦਤ ਕਰਦੇ ਹੈ। ਪਰ ਉਹ ਇਨਸਾਨ ਜਾਂ ਮਨੁੱਖ ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉਹਨਾਂ ਦਾ ਕੀ ਨੁਕਸਾਨ ਹੁੰਦਾ ਵਾ, ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੀ ਕਥਾ ਦੇ ਵਿੱਚ ਬਿਆਨ ਕਰਦੇ ਪਏ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਇਸ ਲੋਕਾਂ ਨੇ ਭਾਰਤ ਦੇ ਵਿੱਚ ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰੱਖਿਆ ਹੈ। ਕੋਈ ਵਿਸ਼ੇਸ਼ ਗ੍ਰੰਥੀ ਦੀ ਡਿਊਟੀ ਲਾਈ ਹੋਈ ਹੈ, ਸਵੇਰੇ ਪ੍ਰਕਾਸ਼ ਵੀ ਕਰ ਜਾਏ, ਸ਼ਾਮੀ ਸੁਖਾਸਣ ਵੀ ਕਰ ਜਾਏ। ਉਹਨਾਂ ਕੋਲ ਤੇ ਮੱਥਾ ਟੇਕਣ ਦਾ ਵੀ ਵਕਤ ਕੋਈ ਨਹੀਂ। ਲੋਗਨ ਰਾਮ ਖਿਲੌਣਾ ਜਾਣਾ। ਜਿਸ ਦਿਨ ਸੁਣਨ ਦੀ ਰੁਚੀ ਬਣੇ, ਸ਼ੌਕ ਪੈਦਾ ਹੋਵੇ, ਸੁਣ ਕੇ ਰਸ ਵੀ ਮਿਲੇ, ਚੰਗਾ ਵੀ ਲੱਗੇ, ਸਮਝ ਲੈਣਾ ਧਰਮ ਦੇ ਮਾਰਗ ਤੇ ਯਾਤਰਾ ਸ਼ੁਰੂ ਹੋਈ ਹੈ, ਵਰਨਾ ਨਹੀਂ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਗੁਰੂ ਅਰਜਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ। ਇਹਨੂੰ ਕੋਈ ਗੁਣ ਵੀ ਨਾ ਸਮਝੋ, ਇਹਨੂੰ ਕੋਈ ਪਰਉਪਕਾਰ ਵੀ ਨਾ ਸਮਝੋ, ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ। ਬੱਧਾ ਚੱਟੀ ਕਰ ਰਿਹਾ ਹੈ। ਘਾਸ ਜਿਵੇਂ ਕਟਣੀ, ਚਲੋ ਛੇਤੀ ਛੇਤੀ ਜਪਜੀ ਸਾਹਿਬ ਪੜ੍ਹ ਲਓ। ਉਹ ਇੱਕ ਪੌੜੀ ਪੜ੍ਹ ਲੈ, ਸਿਰਫ ਮੂਲ ਮੰਤਰ ਹੀ ਜਪ, ਜ਼ਰਾ ਪਿਆਰ ਨਾਲ, ਜ਼ਰਾ ਇਕਾਗਰਤਾ ਨਾਲ, ਜ਼ਰਾ ਧਿਆਨ ਨਾਲ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਏ। ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਖੁਸ਼ੀ ਨਾਲ ਕੰਮ ਕਰ, ਬੱਧਾ ਚੱਟੀ ਕੀ, ਉਹ ਕੋਈ ਗੁਣ ਵੀ ਨਹੀਂ ਹੈ, ਉਹ ਕੋਈ ਪਰਉਪਕਾਰ ਵੀ ਨਹੀਂ ਹੈ। ਕਿਸੇ ਦੇ ਲਿਹਾਜ਼ ਕਰਕੇ ਗੁਰਦੁਆਰੇ ਆਇਆ ਹੈ, ਉਂਝ ਨਹੀਂ ਆਣਾ ਸੀ, ਗੁਰੂ ਕਰਕੇ ਨਹੀਂ ਆਇਆ। ਬੱਧਾ ਚੱਟੀ ਪਾਠ ਕੀਤਾ ਹੈ, ਉਂਝ ਅੰਦਰ ਕੋਈ ਸ਼ੌਕ ਨਹੀਂ ਹੈ, ਉਮੰਗ ਤੇ ਤਰੰਗ ਨਹੀਂ ਜਾਗੀ। ਬਾਬੇ ਫਰੀਦ ਨੇ ਇੱਕ ਸੋਹਣੀ ਮਿਸਾਲ ਦੇ ਕੇ ਆਪਣੀ ਇੱਕ ਅਵਸਥਾ ਦਾ ਜ਼ਿਕਰ ਕੀਤਾ ਹੈ। ਇੱਕ ਦਿਨ ਉਹਨਾਂ ਨੇ ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ ਸੀ। ਇਸ਼ਾ ਦੀ ਨਮਾਜ਼ ਜਦ ਸੂਰਜ ਗਰੂਬ ਹੋ ਜਾਂਦਾ ਹੈ, ਆਸਮਾਨ ਤੇ ਲਾਲੀ ਛਾ ਜਾਂਦੀ ਹੈ, ਉਸ ਸਮੇਂ ਵੀ ਇੱਕ ਮੁਸਲਮਾਨ ਨਮਾਜ਼ ਪੜ੍ਹਦੇ ਨੇ, ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ, ਨਮਾਜ਼ ਇਸ਼ਾ। ਉਹ ਨਹੀਂ ਪੜ੍ਹੀ ਸੀ।
ਕੁਝ ਸਰੀਰ ਉਸ ਦਿਨ ਸਾਥ ਨਹੀਂ ਦੇ ਰਿਹਾ ਸੀ, ਕੁਛ ਅੰਦਰ ਕਈ ਦਫਾ ਮਨ ਅੜੀ ਕਰ ਜਾਂਦਾ ਹੈ, ਚੰਗੇ ਚੰਗੇ ਸਾਧੂ ਸੰਤ ਫਕੀਰਾਂ ਦਾ ਵੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਨਹੀਂ ਪੜ੍ਹੀ। ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਦਫਾ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ। ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਦਫਾ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ। ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ ਇਹ ਬਹੁਤਿਆਂ ਦੀ ਜ਼ਿੰਦਗੀ ਦੀ ਘਟਨਾ ਹੈ। ਚਲੋ ਰੋਜ਼ ਤੇ ਉੱਠਦੇ ਹਾਂ, ਅੱਜ ਨਾ ਹੀ ਸਹੀ। ਰੋਜ਼ ਤੇ ਜਪਦੇ ਹਾਂ, ਅੱਜ ਨਾ ਹੀ ਸਹੀ। ਰੋਜ਼ ਤੇ ਪਾਠ ਕਰਦੇ ਹਾਂ, ਅੱਜ ਨਾ ਹੀ ਸਹੀ। ਬਾਬਾ ਫਰੀਦ ਕਹਿੰਦੇ ਨੇ ਇਸ ਤਰ੍ਹਾਂ ਹੀ ਮਨ ਨੇ ਆਖਿਆ, ਰੋਜ਼ ਤੇ ਇਸ਼ਾ ਦੀ ਨਮਾਜ਼ ਪੜ੍ਹਦੇ ਹਾਂ, ਅੱਜ ਨਾ ਹੀ ਸਹੀ, ਕੀ ਫਰਕ ਪੈਂਦਾ ਹੈ। ਨਹੀਂ ਪੜ੍ਹੀ, ਇਸ਼ਾ ਲੰਘ ਗਈ। ਤੇ ਮੁਸਲਮਾਨਾਂ ਦੇ ਚ ਇੱਕ ਕਹਾਵਤ ਹੈ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਸਮੇਂ ਸਿਰ ਔਰ ਸਮੇਂ ਦੀ ਨਮਾਜ਼ ਨਹੀਂ ਪੜ੍ਹੀ, ਬਾਅਦ ਦੇ ਤੇ ਟੱਕਰਾਂ ਹੀ ਨੇ ਅਗਰ ਪੜ੍ਹਨਾ ਹੈ ਤੇ। ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ, ਸਮੇਂ ਦਾ ਆਪਣਾ ਅਸਰ ਹੈ। ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ ਦੁਪਹਿਰ ਦੇ ਚੋਂ ਨਹੀਂ ਆਉਂਦੀ, ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਸ਼ਾਮ ਦੇ ਚੋਂ ਨਹੀਂ ਆਉਂਦੀ, ਸ਼ਾਮ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਉਹ ਕਿਸੇ ਹੱਦ ਤੱਕ ਰਾਤ ਦੇ ਚ ਨਹੀਂ ਆਉਂਦੀ। ਸਮੇਂ ਦਾ ਆਪਣਾ ਪ੍ਰਭਾਵ ਹੈ। ਸਰਦੀ ਦੇ ਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ, ਗਰਮੀ 'ਚ ਕੁਝ ਹੋਰ ਹੋ ਜਾਂਦੀ ਹੈ, ਮੌਸਮ ਖਿਜ਼ਾਂ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ, ਮੌਸਮ ਬਹਾਰ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ। ਮੌਸਮ ਦਾ ਬਕਾਇਦਾ ਤਨ ਤੇ ਮਨ ਦੇ ਉੱਤੇ ਆਪਣਾ ਪ੍ਰਭਾਵ ਹੈ। ਇਸ ਵਾਸਤੇ ਆਦਿ ਕਾਲ ਤੋਂ ਰਿਸ਼ੀ ਮੁਨੀਆਂ ਨੇ, ਸੰਤ ਜਨਾਂ ਨੇ ਐਸਾ ਆਖਿਆ, ਇੱਕ ਐਸਾ ਸਮਾਂ ਵੀ ਹੈ ਜਿਹਨੂੰ ਬ੍ਰਹਮ ਮਹੂਰਤ ਕਹਿ ਸਕਦੇ ਹਾਂ, ਅਲਲ ਸੁਭਾਅ ਕਹਿ ਸਕਦੇ ਹਾਂ, ਅੰਮ੍ਰਿਤ ਵੇਲਾ ਕਹਿ ਸਕਦੇ ਹਾਂ। ਉਸ ਸਮੇਂ ਦਾ ਅਸਰ, ਉਸ ਵੇਲੇ ਦਾ ਅਸਰ, ਉਸ ਵਕਤ ਦਾ ਅਸਰ, ਉਸ ਸਮੇਂ ਦਾ ਪ੍ਰਭਾਵ। ਔਰ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਹਰ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਤੋਟ ਹੀ ਨਹੀਂ ਆਉਂਦੀ, ਇਤਨੀ ਬਰਕਤ ਹੈ। ਪਰ ਹੁਣ ਅੰਦਰ ਕਿਧਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ। ਬਾਬਾ ਫਰੀਦ ਕਹਿੰਦੇ ਨੇ ਉਸ ਦਿਨ ਮਨ ਅੜੀ ਕਰ ਗਿਆ, ਨਹੀਂ ਪੜ੍ਹੀ ਨਮਾਜ਼। ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਦੇ ਵਿੱਚ ਲੰਘੀ, ਨੀਂਦ ਹੀ ਨਾ ਆਈ। ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ।
ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ, ਪਛਤਾਵਾ। ਇਸ ਨੂੰ ਆਪ ਇੱਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਏ। ਅੱਜ ਖੁਦਾ ਦਾ ਵਸਲ ਨਸੀਬ ਨਹੀਂ ਸੀ, ਅੱਜ ਨਮਾਜ਼ ਤੋਂ ਟੁੱਟੇ, ਅੰਗ ਮੁੜੇ ਮੁੜ ਜਾਏ। ਸਾਰੀ ਰਾਤ ਕਰਵਟਾਂ ਚ ਲੰਘੀ, ਸਰੀਰ ਦਾ ਅੰਗ ਅੰਗ ਦੁਖ ਰਿਹਾ, ਉਨੀਂਦਰਾ ਰਹਿ ਗਿਆ, ਪਛਤਾਵਿਆ, ਬੋਝ ਬਣ ਕੇ ਰਿਹਾ। ਜਾਏ ਪੁੱਛੋ ਡੋਹਾਗਣੀ ਤੁਮ ਕਿਉ ਰੈਣ ਬਿਹਾਏ। ਡੋਹਾਗਣੀ ਜਿਨ੍ਹਾਂ ਨੂੰ ਕਦੀ ਵਸਲ ਨਸੀਬ ਹੀ ਨਹੀਂ ਹੋਇਆ, ਕਦੀ ਨਮਾਜ਼ ਪੜ੍ਹੀ ਨਹੀਂ, ਪਤਾ ਨਹੀਂ ਕਿਵੇਂ ਰਾਤ ਕੱਟਦੇ। ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰਦੇ ਨੇ। ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਘਾ ਛੱਡਦੇ ਨੇ। ਜਦ ਕਦੀ ਕਿਸੇ ਨੂੰ ਅਭਿਆਸ ਦੇ ਥੋੜੀ ਝਲਕ ਮਿਲਦੀ ਹੈ, ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ, ਪਤਾ ਨਹੀਂ ਇਹ Sikh ਨਿਤਨੇਮ ਤੋਂ ਬਿਨਾਂ ਕਿਵੇਂ ਦਿਨ ਕੱਟ ਲੈਂਦਾ ਹੈ, ਇਹ ਜਪ ਤੋਂ ਬਿਨਾਂ ਦਿਨ ਕਿਵੇਂ ਗੁਜ਼ਾਰ ਲੈਂਦਾ ਹੈ, ਇਹ ਗੁਰਬਾਣੀ ਦੇ ਪਾਠ ਤੋਂ ਬਿਨਾਂ ਸਮਾਂ ਕਿਵੇਂ ਕੱਟ ਲੈਂਦਾ ਹੈ। ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ, ਹੈਰਾਨਗੀ ਵੀ ਪੈਦਾ ਹੁੰਦੀ ਹੈ। ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ, ਕਦੀ ਮਨ ਅੜੀ ਕਰ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਹੁਣੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ, ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ। ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ, ਔਰ ਵਾਕਈ ਭਿੱਜੀ ਹੋਈ ਆਤਮਾ ਜਿਸ ਮਹੱਲੇ ਚੋਂ ਲੰਘ ਜਾਣ ਮੁਸਲਮਾਨ ਵੀ ਸਜਦਾ ਕਰਦੇ ਸਨ, ਝੁਕ ਜਾਂਦੇ ਸਨ। ਔਰ ਹਰ ਮੁਸਲਮਾਨ ਕਹਿੰਦਾ ਸੀ ਜ਼ਿੰਦਗੀ 'ਚ ਇੱਕ ਪੀਰ ਦੇਖਿਆ, ਜ਼ਿੰਦਗੀ 'ਚ ਇੱਕ ਵਲੀ ਦੇਖਿਆ। ਬੇਦੀ ਖਾਨਦਾਨ ਚੋਂ ਸਨ, ਅੱਠੇ ਪਹਿਰ ਭਜਨ ਦਾ ਰੂਪ, ਭਜਨ ਕਿਸ ਨੂੰ ਕਹਿੰਦੇ ਨੇ? ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ। ਬੰਦਗੀ ਕਿਸ ਨੂੰ ਕਹਿੰਦੇ ਨੇ? ਉਹਨਾਂ ਦੀ ਤਰਜ਼ੇ ਜ਼ਿੰਦਗੀ। ਤੇ ਚਾਕਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ, ਸੁਲਝੇ ਵਿਦਵਾਨ ਨੇ, ਜਾਪ ਸਾਹਿਬ ਬਕਾਇਦਾ ਇਹਨਾਂ ਨੇ ਟੀਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ, ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਛਾਪੀ ਹੈ। ਮੁਖਤਸਰ ਮੈਂ ਅਰਜ਼ ਕਰਾਂ, ਇਹ ਕਿਧਰੇ ਉਹਨਾਂ ਕੋਲ ਰਹੇ ਨੇ, ਮੈਂ ਤੇ ਕਿਧਰੇ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅਜੇ ਵੀ ਜ਼ਿੰਦਾ ਨੇ। ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ, ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਉਣ ਤੇ ਖਾਂਦਾ ਸੀ, ਉਂਝ ਨਹੀਂ ਖਾਂਦਾ ਸੀ।
ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਏ, ਰੋਟੀ ਨਹੀਂ ਪਹੁੰਚਾਈ, ਨਹੀਂ ਖਾਧੀ ਉਹਨਾਂ ਨੇ। ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ, ਰਾਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਦੀ। ਮੁਸਲਮਾਨ ਆ ਕੇ ਤਰਲੇ ਲੈਣ, ਫਕੀਰ ਸਾਈਂ ਰੋਟੀ ਖਾਓ, ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ। ਮੈਂ ਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ, ਉਂਝ ਨਹੀਂ। ਬੋਲੀ ਉਧਰ ਦੀ ਬੋਲਦਾ ਸੀ, ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ, ਉਂਝ ਨਹੀਂ। ਔਰ ਗਜ਼ਬ ਦੀ ਗੱਲ, ਜਿਸ ਦਿਨ ਉਸਨੇ ਚਲਾਣਾ ਕਰਨਾ ਸੀ, ਜਾਣਾ ਸੀ, ਬਾਬਾ ਸੁੰਦਰ ਸਿੰਘ ਤੋਂ ਕੁਛ ਅਰਸਾ ਪਹਿਲੇ ਗੁਜ਼ਰ ਗਿਆ। ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ, ਅੱਜ ਮੇਰਾ ਵਿਆਹ ਹੈ, ਮੇਰੇ ਵਾਸਤੇ ਨਵੇਂ ਕੱਪੜੇ ਲਿਆ। ਬਾਬਾ ਸੁੰਦਰ ਸਿੰਘ ਸਿਲਾ ਕੇ ਲਿਆਏ, ਚੋਲਾ ਲਿਆਏ, ਤਹਿਮਤ ਲਿਆਏ, ਸਿਰ ਤੇ ਕੁੱਲਾ ਬੰਨ੍ਹਦਾ ਸੀ, ਤੁਰਰੇ ਵਾਲੀ ਪੱਗ ਉਹ ਦਿੱਤੀ। ਤੇ ਫਿਰ ਕਹਿਣ ਲੱਗੇ, ਫਕੀਰ ਸਾਈਂ ਮੈਨੂੰ ਪੈਰੋਂ ਨੰਗਾ ਭੇਜਣਾ ਹੀ ਖੁਦਾ ਦੇ ਘਰ, ਮੇਰੇ ਲਈ ਜੁੱਤੀਆਂ ਵੀ ਲਿਆ। ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਏ, ਜੁੱਤੀ ਵੀ ਲਿਆ ਉਸ ਵਾਸਤੇ। ਬਸ ਜੁੱਤੀ ਪਹਿਨੀ ਤੇ ਇੰਜ ਸਲਾਮ ਕਰਕੇ ਚਲਾਣਾ ਕਰ ਗਿਆ, ਜਾਂਦਾ ਰਿਹਾ। ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ। ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ, ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ। ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ, ਬਹੁਤ ਠੰਡ, ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਬੇਗ। ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ, ਪਰ ਇਹ ਕਸਬਾ ਕਸ਼ਮੀਰ ਦੇ ਚ ਪੈ ਜਾਂਦਾ ਸੀ, ਆਖਰੀ ਕਸਬਾ, ਅੱਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ। ਤੋ ਠੰਡ ਕਾਫੀ ਸੀ, ਮਨ ਅੜੀ ਕਰ ਗਿਆ। ਇਤਨੀ ਸੀਤ ਲਹਿਰ ਹੈ, ਔਰ ਉਸ ਜ਼ਮਾਨੇ 'ਚ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਹਾਉਂਦੀਆਂ ਸਨ, ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ। ਇਹ ਤੇ ਸਹਿਜੇ ਸਹਿਜੇ ਸਭ ਕੁਝ ਬਦਲਿਆ। ਬਈ ਸੀਤ ਲਹਿਰ ਹੈ, ਠੰਡ ਹੈ, ਪਾਣੀ ਬੜਾ ਠੰਡਾ ਹੈ, ਅੱਜ ਨਹੀਂ ਨਹਾਉਂਦੇ। ਕਸ਼ਮਕਸ਼ ਚਲੀ। ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਇਹ ਵੀ ਦੁਬਿਧਾ ਚ ਰਿਹਾ। ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ, ਅਜੇ ਅੰਧੇਰ ਹੈ, ਇੱਕਦਮ ਚਲੇ ਗਏ ਦੂਰ, ਨਦੀ ਵਗਦੀ ਸੀ, ਨਹਿਰ ਠੰਡੀ। ਉਸ ਠੰਡੀ ਨਹਿਰ 'ਚ ਖੜੇ ਹੋ ਗਏ, ਕਹਿਣ ਲੱਗੇ, ਹੇ ਮਨਾ, ਤੂੰ ਠੰਡ ਕਰਕੇ ਅੱਜ ਆਲਸ ਕੀਤਾ, ਅੱਜ ਤੈਨੂੰ ਸਜ਼ਾ ਦੇਣੀ ਹੈ।
ਮੁੜ ਕੇ ਅੜੀ ਨਹੀਂ ਕਰੇਗਾ। ਮੈਨੂੰ ਚਾਕਰ ਸਾਹਿਬ ਦੱਸਦੇ ਰਹੇ, ਡੇਰੇ 'ਚ ਸਵੇਰ ਹੋਈ ਤੇ ਲੋਕੀ ਲੱਭਣ, ਬਾਬਾ ਜੀ ਕਿੱਥੇ ਨੇ? ਕੋਈ ਨੌ ਵਜੇ ਦੇ ਕਰੀਬ ਜਦ ਧੁੱਪ ਨਿਕਲੀ, ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ ਵਿੱਚ ਖੜੇ ਨੇ। ਲਿਆਂਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ? ਕਹਿੰਦਾ ਕੀ ਕਰੀਏ, ਅੱਜ ਮਨ ਅੜੀ ਕਰ ਗਿਆ। ਤੋ ਇਸ ਤੋਂ ਮੈਂ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੀਸ਼ਵਰ ਨਹੀਂ ਹੈ, ਪਹੁੰਚਿਆ ਹੋਇਆ ਸੂਫੀ ਸੰਤ ਹੈ। ਕਹਿੰਦਾ ਕਰ ਗਿਆ ਮਨ ਅੜੀ। ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁਛੋ ਡੋਹਾਗਣੀ ਤੁਮ ਕਿਉ ਰੈਣ ਬਿਹਾਏ। ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪਏਗੀ। ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ, ਕਲਗੀਧਰ ਪਿਤਾ ਦੀ ਪੰਕਤੀ, ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਚੜੇ ਤੁਰੰਗ। ਨਿਤ ਜੰਗ ਹਰ ਵਕਤ ਲੜੇ। ਤੋ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ, ਜਦ ਸੁਲਹ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ, ਇਹ ਅਰਥ ਨਹੀਂ ਹੈ। ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ। ਕਿਉਂ? ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ। ਇਹਦੇ ਚ ਪੈਦਾ ਹੋ ਜਾਂਦੇ ਨੇ ਖਿਆਲ। ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ। ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਸੁੱਟ ਦਿੱਤੀ, ਫਜਰ ਦੀ ਨਮਾਜ਼ ਨਹੀਂ ਪੜ੍ਹੀ, ਅੰਮ੍ਰਿਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ, ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ। ਰੋਜ਼ ਕਰਦੇ ਆ, ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ। ਇਹ ਹਾਫਿਜ਼ ਦਾ ਫੈਸਲਾ। ਔਰ ਈਰਾਨ ਵਿੱਚ ਜਿਤਨੇ ਸੂਫੀ ਸੰਤ ਹੋਏ ਨੇ, ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ। ਇਸ ਦਾ ਮਕਬਰਾ, ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ। ਕੱਚ ਲਾਇਆ ਨਹੀਂ, ਕੱਚ ਨੂੰ ਪਿਘਲਾ ਕੇ ਢਾਲ ਕੇ ਉਸੇ ਦੀਆਂ ਦੀਵਾਰਾਂ, ਉਸੇ ਦਾ ਹੀ ਗੁੰਬਦ। ਈਰਾਨੀ ਕਾਰੀਗਰੀ ਦਾ ਇੱਕ ਨਮੂਨਾ। ਮੈਂ ਜਦ ਇਸ ਗੁੰਬਦ ਨੂੰ ਦੇਖਿਆ, ਇਸ ਕਬਰ ਨੂੰ ਦੇਖਿਆ, ਭਾਵੇਂ ਮੈਨੂੰ ਭਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ ਗਿਆਨੀ ਜੀ ਚਾਰ ਵਜੇ ਵਾਪਸ ਚਲਾਂਗੇ। ਮੈਂ ਕਿਹਾ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ, ਹੁਣ ਤੁਸੀਂ ਵਾਪਸ ਜਾਓ, ਮੈਂ ਕੱਲ੍ਹ ਆਵਾਂਗਾ। ਮੈਂ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ, ਇੱਕ ਤੇ ਈਰਾਨੀ ਕਾਰੀਗਰੀ ਦਾ ਇਹ ਨਮੂਨਾ, ਇੱਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪਏ ਕਰਦੇ ਨੇ, ਦੂਜੀ ਇੱਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ, ਗੁਰੂ ਚੇਤੇ ਆਉਂਦਾ ਹੈ। ਮੈਂ ਕਿਹਾ ਅੱਜ ਮੈਂ ਇੱਥੇ ਰਵਾਂਗਾ। ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ, ਲੇਕਿਨ ਮੈਂ ਉਸ ਦਾ ਕਲਾਮ ਪੜ੍ਹ ਕੇ ਹੈਰਾਨ ਹੋਇਆ, ਉਹਦਾ ਮਨ ਵੀ ਅੜੀ ਕਰ ਗਿਆ। ਔਰ ਪਤਾ ਕੀ ਕਹਿੰਦਾ ਹੈ? ਮਰਾ ਦਰ ਮੰਜ਼ਿਲੇ ਜਾਨਾਂ ਚੇ ਅਮਨੋ ਐਸ਼ ਚੋਂ ਹਰਦਮ। ਐ ਖੁਦਾ, ਸੁਣਿਆ ਸੀ ਜੋ ਤੇਰੇ ਰਸਤੇ ਤੇ ਚੱਲਦੇ ਨੇ ਬੜਾ ਸਕੂਨ ਹੈ, ਬੜਾ ਆਨੰਦ ਹੈ, ਬੜਾ ਰਸ ਹੈ। ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ, ਦੁੱਖ, ਕਲੇਸ਼, ਤਣਾਅ ਤੋਂ ਹੋਰ ਕੁਛ ਨਹੀਂ। ਹਾਫਿਜ਼, ਸੁਣਿਆ ਤੂੰ ਆਨੰਦ ਹੈ, ਸੁਣਿਆ ਤੂੰ ਮਹਾਰਸ ਹੈ, ਸੁਣਿਆ ਤੂੰ ਨੂਰ ਹੀ ਨੂਰ ਹੈ, ਪਰ ਸਾਡੀ ਦੁਨੀਆ ਦੇ ਤੇ ਸਿਵਾਏ ਅੰਧੇਰੇ ਤੋਂ ਹੋਰ ਕੁਛ ਵੀ ਨਹੀਂ ਹੈ। ਹੋਵੇਂਗਾ ਤੂੰ ਨੂਰ। ਤਸਬੀਹ ਪਰੋਂ ਰੱਖ ਦਿੱਤੀ, ਮਨ ਬਾਗੀ ਹੋ ਗਿਆ, ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ, ਪਾਠ ਵੀ ਨਹੀਂ ਕੀਤਾ, ਵਜ਼ੂ ਵੀ ਨਹੀਂ ਕੀਤਾ। ਵਜ਼ੂ ਇਹਨਾਂ ਦਾ ਪੰਜ ਇਸ਼ਨਾਨਾ ਹੁੰਦਾ ਹੈ, ਨਹੀਂ ਕੀਤਾ। ਔਰ ਗਜ਼ਬ ਦੀ ਗੱਲ ਗੱਲ ਛੁਪਾਈ ਵੀ ਨਹੀਂ, ਸਾਹਮਣੇ ਪ੍ਰਗਟ ਵੀ ਕਰ ਦਿੱਤੀ। ਮਰਾ ਦਰ ਮੰਜ਼ਿਲੇ ਜਾਨਾਂ ਚੇ ਅਮਨੋ ਐਸ਼ ਚੋਂ ਹਰਦਮ। ਕੋਈ ਐਸ਼ ਨਹੀਂ, ਕੋਈ ਸਕੂਨ ਨਹੀਂ, ਕੋਈ ਸੁੱਖ ਨਹੀਂ। ਸੁਣਿਆ ਹੇ ਪ੍ਰਭੂ ਐਸ਼ ਹੀ ਐਸ਼ ਹੈ ਤੇਰੇ ਨਾਮ ਦੇ ਵਿੱਚ, ਆਨੰਦ ਹੀ ਆਨੰਦ ਹੈ, ਰਸ ਹੀ ਰਸ ਹੈ, ਚਾਨਣਾ ਹੀ ਚਾਨਣਾ ਹੈ। ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਭਿਆ, ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਭਿਆ। ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਹਾ। ਕਿਧਰੇ ਹਾਫਿਜ਼ ਦੇ ਕੰਨਾਂ 'ਚ ਪੜੋਸੀ ਨੇ ਖਬਰ ਪਾਈ ਕਿ ਤੁਹਾਡੇ ਪੜੋਸ ਦੇ 'ਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ, ਘਰ ਦੇ 'ਚ ਤੁਹਾਨੂੰ ਯਾਦ ਪਏ ਕਰਦੇ ਨੇ। ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ।
ਪਰੇ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ, ਵਜ਼ੂ ਸਾਜਣ ਲੱਗ ਪਿਆ, ਨਮਾਜ਼ ਪੜ੍ਹਨ ਲੱਗ ਪਿਆ। ਕਹਿੰਦਾ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇ ਮਹਿਮਲਹਾ। ਮੌਤ ਦਾ ਘੜਿਆਲ ਵੱਜ ਰਿਹਾ ਹੈ, ਚੱਲ ਰੁਕਦਾ ਕਿਉਂ ਹੈ? ਕਿਤੇ ਰਸਤੇ 'ਚ ਹੀ ਨਾ ਰਹਿ ਜਾਏ, ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ। ਮੌਤ ਦੇ ਖਿਆਲ ਨੇ ਫਿਰ ਇਹ ਤਸਬੀਹ ਚੁੱਕਣ ਤੇ ਮਜਬੂਰ ਕਰ ਦਿੱਤਾ ਹੈ, ਫਿਰ ਕੁਰਾਨ ਸ਼ਰੀਫ ਪੜ੍ਹਨ ਤੇ ਮਜਬੂਰ ਕਰ ਦਿੱਤਾ ਹੈ। ਫਿਰ ਮੈਂ ਵਜ਼ੂ ਸਾਜਿਆ ਔਰ ਅਗਾਂਹ ਚੱਲ ਕੇ ਕਹਿੰਦਾ ਹੈ, ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਕੁਜਾ ਦਾਨਿੰਦੇ ਹਾਲੇ ਮਾ ਸੁਬਕ ਸਾਰਾਨੇ ਸਾਹਿਲ ਹਾ। ਕਹਿੰਦਾ ਖੜਾ ਮੈਂ ਉਰਾਰਾਂ ਤੇ ਪਾਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ। ਸੰਸਾਰ ਦੇ ਚ ਮੈਂ ਖੜਾ, ਨਿਰੰਕਾਰ ਦੀ ਤੇ ਕੋਈ ਸਮਝ ਕੋਈ ਨਹੀਂ, ਕੁਛ ਵੀ ਝਲਕ ਨਹੀਂ। ਧਨ ਦੇ ਚ ਮੈਂ ਖੜਾ, ਧਰਮ ਦਾ ਤੇ ਕੋਈ ਬੋਧ ਨਹੀਂ। ਪਦਾਰਥਾਂ ਦੇ ਚ ਮੈਂ ਬੈਠਾ ਹਾਂ, ਪਰਮਾਤਮਾ ਦੀ ਤੇ ਕੋਈ ਸਮਝ ਨਹੀਂ। ਪ੍ਰਭਾਵ ਵਿੱਚ ਜੀ ਰਿਹਾ ਮੈਂ ਸੰਸਾਰ ਦੇ, ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ। ਪਾਰਲਾ ਕੰਡਾ ਮੈਨੂੰ ਨਹੀਂ ਦਿਖਾਈ ਦਿੰਦਾ, ਭਾਵ ਖੁਦਾ ਨਹੀਂ ਦਿਖਾਈ ਦਿੰਦਾ, ਕੁਝ ਸਮਝ ਨਹੀਂ, ਕੁਝ ਪਤਾ ਨਹੀਂ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਪਾਰਲਾ ਕੰਡਾ ਵੀ ਨਹੀਂ ਦਿਖਾਈ ਦਿੰਦਾ ਤੇ ਸ਼ਬੇ ਤਾਰੀਕ ਰਾਤ ਵੀ ਹਨੇਰੀ ਹੈ, ਤੇ ਦਰਿਆ ਦੇ ਚ ਘੁੰਮਣ ਘੇਰੀ ਵੀ ਬੜੀ ਹੈ, ਤੇ ਪਾਰ ਜਾਣ ਦੇ ਸ਼ੌਕ ਕਰਕੇ ਭਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ। ਖੁਦਾ ਦਾ ਇੱਕ ਸ਼ੌਕ, ਭਾਵੇਂ ਖੁਦਾ ਦੀ ਸਮਝ ਕੋਈ ਨਹੀਂ। ਚੱਲ ਪਿਆ ਔਰ ਦਰਿਆ ਦੇ ਚ ਪੈਰ ਪਾ ਬੈਠਾ, ਘੁੰਮਣ ਘੇਰੀ ਚ ਫਸ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ, ਉਹ ਅੰਦਰ ਘੁੰਮਣ ਘੇਰੀ ਬਣਾ ਦਿੰਦਾ ਹੈ ਔਰ ਉਸੇ ਤਰ੍ਹਾਂ ਦਾ ਵਿਚਾਰ ਬਾਰ-ਬਾਰ ਆਵੇਗਾ, ਬਾਰ-ਬਾਰ ਉਸੇ ਤਰ੍ਹਾਂ ਦਾ ਆਵੇਗਾ, ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇਗੀ ਉਸ ਵਿੱਚ, ਥੋੜਾ ਜਿਹਾ ਵੀ ਪਰਿਵਰਤਨ ਨਹੀਂ ਹੋਵੇਗਾ। ਉਹ ਆਪਣੀ ਰੇਖਾ ਬਣਾ ਜਾਂਦਾ ਹੈ, ਉਹ ਆਪਣਾ ਘੇਰਾ ਬਣਾ ਜਾਂਦਾ ਹੈ। ਜ਼ਰੂਰ ਸੋਚਣਾ, ਅੰਦਰ ਝਾਤ ਮਾਰਨਾ, ਗੁਸਤਾਖੀ ਮਾਫ।
ਇੱਕ ਬੁਰਾ ਵਿਚਾਰ ਆ ਜਾਏ, ਜਿਸ ਢੰਗ ਦਾ ਆਇਆ ਪਹਿਲੀ ਦਫਾ, ਹੁਣ ਜੋ ਪਹਿਲੀ ਦਫਾ ਆਇਆ ਬਾਰ-ਬਾਰ ਆਏਗਾ, ਕਿਉਂਕਿ ਘੇਰਾ ਬਣ ਗਿਆ, ਉਹਨੇ ਆਪਣਾ ਦਾਇਰਾ ਬਣਾ ਲਿਆ, ਉਸਨੇ ਆਪਣੀ ਜਗ੍ਹਾ ਬਣਾ ਲਈ ਹੈ। ਹੁਣ ਬਾਰ-ਬਾਰ ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ, ਬਿਨਾਂ ਤਬਦੀਲੀ ਤੋਂ ਆਏਗਾ। ਜੋ ਥੋੜੇ ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਨ, ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ, ਸਮਾਂ ਪਾਸ ਕਰਨ ਦਾ ਢੰਗ ਨਹੀਂ, ਕਦੀ ਕਦੀ ਜੋ ਝਾਤ ਮਾਰਦੇ ਹੋਣ, ਰੋਂਦੇ ਨੇ ਐਸੇ ਪੁਰਸ਼। ਇੱਕ ਬੁਰਾ ਵਿਚਾਰ ਆਇਆ, ਦਾਇਰਾ ਬਣ ਜਾਂਦਾ ਹੈ, ਘੇਰਾ ਬਣ ਜਾਂਦਾ ਹੈ, ਔਰ ਮੁੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ 'ਚ ਹੀ ਘੁੰਮਦਾ ਹੈ। ਦਿਨ ਵਿੱਚ ਕਈ ਕਈ ਦਫਾ ਆਵੇਗਾ, ਸ਼ਾਇਦ ਰਾਤ ਨੂੰ ਸੁਪਨਿਆਂ 'ਚ ਵੀ ਆਵੇ। ਇਹ ਫਕੀਰ ਕਹਿੰਦਾ ਹੈ, ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਘੁੰਮਣ ਘੇਰੇ 'ਚ ਮੈਂ ਫਸਿਆ, ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ, ਜਿਹੋ ਜਿਹਿਆਂ ਦੀ ਬੰਦਗੀ ਮੈਂ।
ਤੇ ਅੱਜ ਦੀ ਆਪਾਂ ਕਥਾ ਦੇਖੀ ਗਿਆਨੀ Sant Singh maskeen ਦੀ, ਉਹ ਅੰਮ੍ਰਿਤ ਵੇਲੇ ਦੀ ਮਹਿਮਾ ਦੇ ਬਾਰੇ, ਅੰਮ੍ਰਿਤ ਵੇਲੇ ਦੀ ਫਜ਼ੀਲਤ ਦੇ ਬਾਰੇ ਦੱਸਦੇ ਪਏ ਆ। ਵੀਰੋ, ਇਹ 'ਚ ਕੋਈ ਸ਼ੱਕ ਨਹੀਂ ਕਿ ਅੰਮ੍ਰਿਤ ਵੇਲਾ ਵਾਕਿਆ ਹੀ ਬਹੁਤ ਹੀ ਕੀਮਤੀ ਵੇਲਾ ਵਾ, ਕਿਉਂਕਿ ਉਸ ਵੇਲੇ ਜਿਹੜਾ ਮਨੁੱਖ ਜਾਂ ਇਨਸਾਨ ਉੱਠਦਾ ਨਾ, ਉਹਦਾ ਐਨ ਦਿਮਾਗ ਬਿਲਕੁਲ ਫਰੈਸ਼ ਹੁੰਦਾ, ਉਹ ਦੁਨੀਆਂਦਾਰੀ ਦੀਆਂ ਉਲਝਣਾਂ ਤੋਂ ਬਿਲਕੁਲ ਪਾਕ ਸਾਫ਼ ਹੋਇਆ ਹੁੰਦਾ ਵਾ। ਕਿਉਂਕਿ ਜਿੰਨਾ ਜਦੋਂ ਸਾਰਾ ਦਿਨ ਉਹ ਦੁਨੀਆਂਦਾਰੀ ਦੇ ਕੰਮਾਂ 'ਚ ਰੁੱਝਿਆ ਰਹਿੰਦਾ ਨਾ, ਇਹ ਦੁਨੀਆਂਦਾਰੀ ਦੇ ਕੰਮ ਕਰਦਾ ਰਹਿੰਦਾ, ਤੇ ਉਹਦਾ ਦਿਮਾਗ ਵੀ ਉਹਨਾਂ ਮਸਲਿਆਂ ਮਸਾਇਲਾਂ 'ਚ ਉਲਝਿਆ ਹੁੰਦਾ ਵਾ। ਪਰ ਜਦੋਂ ਰਾਤ ਨੂੰ ਆ ਕੇ ਸੌਂਦਾ, ਸਕੂਨ ਕਰਦਾ, ਤੇ ਫਿਰ ਜਦੋਂ ਸੁਬਾਹ ਅੰਮ੍ਰਿਤ ਵੇਲੇ ਉੱਠਦਾ ਨਾ, ਉਹਦਾ ਦਿਮਾਗ ਬਿਲਕੁਲ ਫਰੈਸ਼ ਹੁੰਦਾ ਵਾ, ਸਕੂਨ 'ਚ ਹੁੰਦਾ ਵਾ, ਇਹ ਦੁਨੀਆਂਦਾਰੀ ਦੀਆਂ ਉਲਝਣਾਂ ਉਹਦੇ ਅੰਦਰ ਨਹੀਂ ਹੁੰਦੀਆਂ। ਤੇ ਜਦੋਂ ਉਸ ਵੇਲੇ ਉੱਠ ਕੇ ਰੱਬ ਨੂੰ ਯਾਦ ਕਰਦਾ ਵਾ ਸੱਚੇ ਮਨ ਦੇ ਨਾਲ, ਉਹਨੂੰ ਬਹੁਤ ਹੀ ਸਕੂਨ ਮਿਲਦਾ, ਬਹੁਤ ਆਨੰਦ ਆਉਂਦਾ ਵਾ। ਕਿਉਂਕਿ ਬਾਕੀ ਟਾਈਮ ਜਦੋਂ ਉਹ ਰੱਬ ਨੂੰ ਯਾਦ ਕਰਦਾ ਵਾ, ਉਹ ਬੇਸ਼ੱਕ ਦੀ ਹੁੰਦਾ ਤੇ ਉਸ ਵੇਲੇ ਮੰਦਰ, ਮਸਜਿਦ ਦੇ ਵਿੱਚ ਜਾਂ ਗੁਰਦੁਆਰੇ ਦੇ ਵਿੱਚ ਹੀ ਹੈ, ਲੇਕਿਨ ਉਹ ਜ਼ਿਹਨੀ ਤੌਰ 'ਤੇ ਉਹ ਪਿੱਛੇ ਆਪਣੀਆਂ ਉਲਝਣਾਂ 'ਚ ਹੀ ਖੁੱਭਿਆ ਹੁੰਦਾ ਵਾ। ਉਹਦੇ ਜਿਹੜੇ ਮਸਲੇ ਮਸਾਇਲ ਆ ਉਹਦੇ ਦਿਮਾਗ 'ਚ ਘੁੰਮਣ ਦੇ ਹੁੰਦੇ ਆ। ਲੇਕਿਨ ਸੁਬਾਹ ਅੰਮ੍ਰਿਤ ਵੇਲੇ ਇੰਝ ਨਹੀਂ ਹੁੰਦਾ। ਅੰਮ੍ਰਿਤ ਵੇਲੇ ਇਨਸਾਨ ਜਦੋਂ ਉੱਠਦਾ ਸੁਬਾਹ, ਤੇ ਉੱਠ ਕੇ ਇਸ਼ਨਾਨ ਕਰਕੇ, ਨਹਾ ਧੋ ਕੇ, ਜਿੱਲੇ ਬਿਲਕੁਲ ਉਹਦਾ ਦਿਮਾਗ ਫਰੈਸ਼ ਹੁੰਦਾ ਤੇ ਰੱਬ ਸੋਹਣੇ ਨੂੰ ਸੱਚੇ ਮਨ ਨਾਲ ਯਾਦ ਕਰਦਾ ਨਾ, ਤੇ ਉਹਨੂੰ ਬਹੁਤ ਹੀ ਸਕੂਨ ਤੇ ਆਨੰਦ ਆਉਂਦਾ। ਫਿਰ ਅੰਮ੍ਰਿਤ ਵੇਲੇ ਦਾ ਵੀਰੋ ਹਰ ਧਰਮ ਦੇ ਵਿੱਚ ਆਖਿਆ ਗਿਆ ਹੈ ਕਿ ਸੁਬਾਹ ਅੰਮ੍ਰਿਤ ਵੇਲੇ ਬਹੁਤ ਹੀ ਕੀਮਤੀ ਵੇਲਾ ਵਾ। ਇਸ ਵੇਲੇ ਉੱਠ ਕੇ ਜਿਹੜਾ ਰੱਬ ਨਾਲ ਜੁੜ ਜਾਂਦਾ, ਰੱਬ ਨਾਲ ਇਬਾਦਤ ਕਰਦਾ ਰੱਬ ਦੀ, ਉਹਨੂੰ ਬਹੁਤ ਹੀ ਸਕੂਨ ਮਿਲਦਾ। ਇਹ 'ਚ ਕੋਈ ਸ਼ੱਕ ਨਹੀਂ ਵੀਰੋ। ਮੈਂ ਆਪ ਮੁਸਲਮਾਨ ਹਾਂ ਵੀਰੋ, ਤੁਹਾਨੂੰ ਦੱਸਣਾ ਕਿ ਸੁਬਾਹ ਜਿੱਲੇ ਅੰਮ੍ਰਿਤ ਵੇਲੇ ਉੱਠ ਕੇ ਨਹਾ ਧੋ ਕੇ ਨਮਾਜ਼ ਫਜਰ ਨਮਾਜ਼ ਫਜਰ ਪੜ੍ਹੀ ਦੀ ਹੈ ਨਾ, ਇੰਨਾ ਕੁ ਸਕੂਨ ਤੇ ਇੰਨਾ ਕੁ ਆਨੰਦ ਆਉਂਦਾ ਕਿ ਉਹਦੀ ਕੋਈ ਉਹਦਾ ਹਿਸਾਬ ਹੀ ਨਹੀਂ। ਹਾਲਾਂਕਿ ਸਾਰਾ ਦਿਨ, ਬਾਕੀ ਪੂਰੇ ਦਿਨ ਵੀ ਨਮਾਜ਼ ਪੜ੍ਹੀ ਦੀ ਹੈ, ਲੇਕਿਨ ਜਿੰਨਾ ਮਜ਼ਾ ਜਾਂ ਸਰੂਰ ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਆਉਂਦਾ ਨਾ, ਓਨਾ ਕਿਸੇ ਟਾਈਮ ਵੀ ਨਹੀਂ ਆਉਂਦਾ। ਕਿਉਂਕਿ ਬਾਕੀ ਟਾਈਮ ਵਾਕਈ ਅਸੀਂ ਜਦੋਂ ਦੁਨੀਆਂਦਾਰੀ ਦੇ ਕੰਮਾਂ 'ਚ ਰੁੱਝ ਜਾਂਦੇ ਹਾਂ ਨਾ, ਤੇ ਜਦੋਂ ਉਹ ਜ਼ੋਹਰ ਜਾਂ ਅਸਰ ਜਾਂ ਮਗਰਬ ਜਾਂ ਇਸ਼ਾ ਦੀ ਨਮਾਜ਼ ਪੜ੍ਹਨ ਹੁੰਦੇ ਨਾ, ਫਿਰ ਜ਼ਿਹਨ ਦੇ ਵਿੱਚ ਇਹ ਹੁੰਦਾ, ਯਾਰ ਜਲਦੀ ਜਲਦੀ ਨਮਾਜ਼ ਪੜ੍ਹ ਲਈਏ, ਉਹ ਕੰਮ ਰਹਿ ਗਿਆ, ਉਹ ਕਰ ਲਈਏ, ਉੱਧਰ ਜਾਣਾ, ਇੰਝ ਇੰਝ ਦੇ ਸਵਾਲ ਬਹੁਤ ਸਾਰੇ ਹੁੰਦੇ ਜਿਹੜੇ ਦਿਮਾਗ ਦੇ ਵਿੱਚ ਘੁੰਮਣ ਦੇ ਹੁੰਦੇ। ਹਾਲਾਂਕਿ ਅਸੀਂ ਪੜ੍ਹਨ ਨਮਾਜ਼ ਦੇ ਹੁੰਦੇ ਹਾਂ, ਲੇਕਿਨ ਦਿਮਾਗ ਦੇ ਵਿੱਚ ਇੰਝ ਦੀਆਂ ਜਿਹੜੀਆਂ ਨਾ ਸਵਾਲਾਤ ਜਾਂ ਜਿਹੜੇ ਕੰਮ ਉਹ ਘੁੰਮੀ ਜਾਂਦੇ ਆ। ਪਰ ਜਦੋਂ ਸੁਬਾਹ ਅੰਮ੍ਰਿਤ ਵੇਲੇ ਉੱਠੀਦਾ ਵਾ ਤੇ ਉਦੋਂ ਬਿਲਕੁਲ ਫਰੈਸ਼ ਤੇ ਬੰਦਾ ਸਕੂਨ 'ਚ ਹੁੰਦਾ ਵਾ। ਉੱਠ ਕੇ ਰੱਬ ਦੀ ਇਬਾਦਤ ਕਰਦਾ ਵਾ, ਨਹਾ ਧੋ ਕੇ, ਕੋਈ ਕਿਸੇ ਤਰ੍ਹਾਂ ਦਾ ਨਾ ਜ਼ਿਹਨ ਦੇ ਵਿੱਚ ਕੰਮ ਨਹੀਂ ਹੁੰਦਾ ਤੇ ਬੜੇ ਸਕੂਨ ਦੇ ਨਾਲ ਬੰਦਾ ਜਿਹੜੇ ਰੱਬ ਨੂੰ ਯਾਦ ਕਰਦਾ, ਰੱਬ ਦੀ ਇਬਾਦਤ ਕਰਦਾ ਨਾ, ਤੇ ਬੜਾ ਹੀ ਆਨੰਦ ਤੇ ਸਕੂਨ ਆਉਂਦਾ ਵਾ। ਫਿਰ ਸੁਬਾਹ ਅੰਮ੍ਰਿਤ ਵੇਲੇ ਖਾਮੋਸ਼ੀ ਹੁੰਦੀ ਹੈ। ਤੁਸੀਂ ਉੱਠੋ, ਹਰ ਪਾਸੇ ਹੀ ਖਾਮੋਸ਼ੀ ਖਾਮੋਸ਼ੀ, ਕੋਈ ਤੁਹਾਨੂੰ ਨਾ ਸ਼ੋਰ ਸ਼ਰਾਬਾ ਨਜ਼ਰ ਨਹੀਂ ਆਉਂਦਾ ਜਾਂ ਸੁਣਦਾ। ਤੁਸੀਂ ਬੜੇ ਆਰਾਮ ਦੇ ਨਾਲ ਸੱਚੇ ਮਨ ਨਾਲ ਰੱਬ ਨਾਲ ਜੁੜ ਜਾਂਦੇ ਹੋ। ਫਿਰ ਉਸ ਵੇਲੇ ਜਿਹੜੀਆਂ ਤੁਸੀਂ ਅਰਦਾਸਾਂ ਦੁਆਵਾਂ ਰੱਬ ਦੇ ਕੋਲ ਕਰਦੇ ਹੋ ਨਾ, ਰੱਬ ਸੋਹਣਾ ਤੁਹਾਡੀਆਂ ਅਰਦਾਸਾਂ ਦੁਆਵਾਂ ਕਬੂਲ ਕਰਦਾ, ਤੁਹਾਡੀਆਂ ਮੁਸ਼ਕਲਾਂ ਜਿਹੜੀਆਂ ਨਾ ਖਤਮ ਹੁੰਦੀਆਂ ਵਾ, ਤੁਹਾਡੇ ਵਾਸਤੇ ਸਕੂਨ ਬ- ਹੁੰਦਾ ਵਾ। ਕਿਉਂਕਿ ਜਦੋਂ ਰੱਬ ਸੋਹਣੇ ਨੇ ਤੁਹਾਡੇ ਉੱਤੇ ਆਪਣੀ ਰਹਿਮਤ ਕਰ ਦਿੱਤੀ ਨਾ, ਤੇ ਤੁਹਾਡੀਆਂ ਮੁਸ਼ਕਲਾਤ ਸਾਰੀਆਂ ਖਤਮ ਹੋ ਜਾਣੀਆਂ ਤੇ ਸਕੂਨ ਹੀ ਸਕੂਨ ਤੁਹਾਡੀ ਜ਼ਿੰਦਗੀ 'ਚ ਆ ਜਾਣਾ ਵਾ। ਬਾਕੀ ਵੀਰੋ, ਕਥਾ ਬਹੁਤ ਹੀ ਵਧੀਆ, ਬਹੁਤ ਸ਼ਾਨਦਾਰ। ਹਰ ਇਨਸਾਨ ਨੂੰ ਚਾਹੀਦਾ ਕਿ ਸੁਬਾਹ ਅੰਮ੍ਰਿਤ ਵੇਲੇ ਲਾਜ਼ਮੀ ਉੱਠੇ, ਇਸ ਕੀਮਤੀ ਵੇਲੇ ਨੂੰ ਜ਼ਾਇਆ ਨਾ ਕਰੇ, ਕਿਉਂਕਿ ਜਿਹੜਾ ਇਸ ਕੀਮਤੀ ਵੇਲੇ ਨੂੰ ਜ਼ਾਇਆ ਕਰ ਦਿੰਦਾ ਨਾ ਵੀਰੋ, ਉਹ ਸਾਰਾ ਦਿਨ ਪਰੇਸ਼ਾਨੀਆਂ 'ਚ ਹੀ ਰਹਿੰਦਾ। ਕਿਉਂਕਿ ਜਿਸ ਬੰਦੇ ਨੇ ਸੁਬਾਹ ਸਵੇਰੇ ਸਵਖਤੇ, ਜਿਸ ਟਾਈਮ ਕੋਈ ਸ਼ੋਰ ਸ਼ਰਾਬਾ ਨਹੀਂ, ਹਰ ਪਾਸੇ ਸਕੂਨ ਆ, ਉਸ ਵੇਲੇ ਵੀ ਉੱਠ ਕੇ ਰੱਬ ਨੂੰ ਸੱਚੇ ਮਨ ਨਾਲ ਯਾਦ ਨਾ ਕੀਤਾ ਆਪਣੀ, ਜਿਹੜੇ ਫਿਰ ਉਹਨੇ ਲੇਟ ਉੱਠਣਾ ਵਾ ਤੇ ਉੱਠ ਕੇ ਜਿਹੜੇ ਆਪਣੇ ਫਿਰ ਕੰਮਾਂ ਕਾਰਾਂ ਦੁਨੀਆ 'ਚ ਰੁੱਝ ਜਾਣਾ, ਤੇ ਫਿਰ ਉਹ ਮੁਸੀਬਤਾਂ ਨੇ ਉਹਦਾ ਅਹ, ਘਰ ਨੂੰ ਘੇਰ ਲੈਣਾ ਨਾ, ਉਹਦੇ ਘਰ ਦੇ ਵਿੱਚ ਮੁਸੀਬਤਾਂ ਪਰੇਸ਼ਾਨੀਆਂ ਵੜ ਜਾਣੀਆਂ ਵਾ। ਇਸ ਕਰਕੇ ਵੀਰੋ, ਰੱਬ ਸੋਹਣੇ ਵਾਸਤੇ ਸੁਬਾਹ ਅੰਮ੍ਰਿਤ ਵੇਲੇ ਲਾਜ਼ਮੀ ਉੱਠਿਆ ਕਰੋ, ਉਹਦੀ ਇਬਾਦਤ ਕਰਿਆ ਕਰੋ, ਉਹਨਾਂ ਨਾਲ ਜੁੜ ਜਾਓ। ਜਿਹੜਾ ਰੱਬ ਨਾਲ ਸੱਚੇ ਮਨ ਨਾਲ ਜੁੜ ਗਿਆ, ਉਹਦੀਆਂ ਇਸ ਜਹਾਨ 'ਚ ਵੀ ਕਾਮਯਾਬੀ ਤੇ ਅਗਲੇ ਜਹਾਨ 'ਚ ਵੀ ਕਾਮਯਾਬੀ, ਤੇ ਉਹਦੇ ਵਾਸਤੇ ਸਕੂਨ ਹੀ ਸਕੂਨ ਹੈ। ਬਾਕੀ ਵੀਰੋ, ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।